ਤਰਨਤਾਰਨ ਵਿਖੇ ਪਹੁੰਚੇ, ਜਿੱਥੇ ਆਮ ਪਾਰਟੀ ਦਾ ਮੁੱਖ ਦਫ਼ਤਰ ਇਲੈਕਸ਼ਨ ਦਾ। ਉਹ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਜੋ ਆਮ ਪਾਰਟੀ ਦੇ ਇਹਦੇ ਸਾਹਮਣੇ ਉਹ ਜੁੜ ਚੁੱਕੇ, ਜਿਨ੍ਹਾਂ ਦੀ ਵੀਡੀਓ ਵਾਇਰਲ ਹੋਈਆਂ ਸੀ, ਜੋ ਰਾਜੇ ਵੜਿੰਗ ਵੱਲੋਂ ਇੱਕ ਟਿੱਪਣੀ ਕੀਤੀ ਗਈ ਤੇ ਸਭ ਤੋਂ ਪਹਿਲਾਂ ਫਸਟ ਇਹਨਾਂ ਨੇ ਜਿਹੜਾ ਉਹਦਾ ਠੋਕਵਾਂ ਜਵਾਬ ਦਿੱਤਾ ਸੀ। ਆਪਾਂ ਉਹ ਗੱਲ ਕਰਦੇ ਹਾਂ, ਸਾਡੀ ਪਾਰਟੀ ਪੋਜੀਸ਼ਨ ਕੀ ਆ ਤੇ ਕਿਉਂ ਇਹ ਲੋਕ ਸਾਡੇ ਤੋਂ ਇਹ ਚੀਜ਼ ਨੂੰ ਵੰਡੀਆਂ ਪਾ ਕੇ ਸਾਡੇ ਜਾਂ ਲਾ ਲਓ ਬਰਾਦਰੀ ਜਾਂ ਸਮਾਜ ਨੂੰ ਵੰਡਣਾ ਚਾਹੁੰਦੇ, ਕੀ ਕਹਿਣਾ ਇਹਦੇ ਬਾਰੇ, ਗੱਲ ਆਪਾਂ ਕਰਦੇ ਹਾਂ। ਹਾਂਜੀ ਸਰ ਜੀ, ਸ਼ੁਭ ਨਾਮ ਜੀ?
ਲੱਖਾ ਸਿੰਘ ਵਲਟੋਹਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ ਰਾਹੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ।
ਸਰ ਜੀ, ਕੀ ਪਿਛਲੇ ਤੇ ਤੁਹਾਡੀ ਵੀਡੀਓ ਬਹੁਤ ਵਾਇਰਲ ਹੋਈ, ਜਿਹੜਾ ਪਹਿਲੇ ਵਾਰੀ ਤੁਸੀਂ ਉਹ ਜੋ ਰਾਜੇ ਵੜਿੰਗ ਵੱਲੋਂ ਕਿਹਾ ਤੇ ਤੁਸੀਂ ਠੋਕਵਾਂ ਜਵਾਬ ਦਿੱਤਾ ਜਿਹਦੀਆਂ ਹੋ ਗਿਆ, ਇਹਦੇ ਬਾਰੇ ਕਿਉਂ ਇਹ ਲੋਕ ਇਸ ਤਰ੍ਹਾਂ ਕਰਦੇ ਜਾਂ ਇਹਨਾਂ ਦੀ ਅੰਦਰ ਦੀ ਮਾਨਸਿਕਤਾ ਜਾਂ ਖਰਾਬ ਹੈ ਜਾਂ ਦਿਮਾਗ ਤੌਰ ਤੇ ਖਰਾਬ ਹੈ, ਕੀ ਕਾਰਨ ਇਹਨਾਂ ਦਾ?
ਵੇਖੋ ਜੀ, ਅੱਗੇ ਸਿਆਣਿਆਂ ਦੀ ਕਹਾਵਤ ਸੀ ਵੀ ਗਿੱਦੜ ਦੀ ਮੌਤ ਆਉਂਦੀ ਤੇ ਪਿੰਡ ਵੱਲ ਨੂੰ ਭੱਜਦਾ। ਹੁਣ ਅਸੀਂ ਕਹਿੰਦੇ ਆ ਵੀ ਜਿਹੜੇ ਮਜ੍ਹਬੀ ਸਿੰਘ ਬਾਬਾ ਜੀਵਨ ਸਿੰਘ ਦੀ ਅੰਸ ਬੰਸ ਜਾਗ ਚੁੱਕੇ ਆ, ਵਾਲਮੀਕੀ ਜਾਗ ਚੁੱਕੇ ਆ, ਸਾਡਾ ਚਮਿਆਰ ਭਾਈਚਾਰਾ ਜਾਗ ਚੁੱਕਿਆ ਆ। ਇਹ ਹੁਣ ਕੁੱਤੇ ਦੀ ਮੌਤ ਆਉਂਦੀ ਹੈ ਤੇ ਪਿੰਡ ਵੱਲੇ ਭੱਜਦਾ। ਇਹਨਾਂ ਕੁੱਤਿਆਂ ਦੀ ਮੌਤ ਆਈ ਆ, ਜਿਹੜੀ ਸਾਡੀ ਸ਼ਾਨ ਦੇ ਖਿਲਾਫ ਬੋਲਦੇ ਆ, ਸਾਡੇ ਸ਼ਾਨ ਦੇ ਖਿਲਾਫ ਆਵਾਜ਼ ਕਰਦੇ ਆ। ਅਸੀਂ ਇਹਨਾਂ ਨੂੰ ਕਦੀ ਵੀ ਨਹੀਂ ਬਖਸ਼ਾਂਗੇ, ਨਾ ਹੀ ਬਖਸ਼ਣ ਯੋਗ ਆ।
ਚੇਅਰਮੈਨ ਸਾਹਿਬ ਜੀ, ਸਭ ਤੋਂ ਵੱਡਾ ਜਿਹੜਾ ਸਾਡਾ ਇਤਿਹਾਸ ਆ, ਜਿਹਨੂੰ ਕਹਿੰਦੇ ਭਾਰਤ ਵਰਸ਼, ਉਹਦੇ ਵਿੱਚ ਇੱਕ ਅਸ਼ੋਕ ਚੱਕਰ ਹੈਗਾ, ਜਿਹਦਾ ਅਸ਼ੋਕ ਸਮਰਾਟ ਜਿਹਨੇ ਸਾਰੀ ਦੁਨੀਆ ਜਿੱਤ ਲਈ ਸੀ। ਤੇ ਅਸੀਂ ਇਸ ਮੁਲਕ ਦੇ ਆਦਿਵਾਸੀ ਆ, ਸਾਨੂੰ ਭੀਲ ਵੀ ਕਿਹਾ ਸੀ, ਇੱਥੋਂ ਦੇ ਆ, ਪਰ ਇਹ ਬਾਹਰੋਂ ਆਏ ਸੀ ਵਪਾਰ ਕਰਨ ਤੇ ਅੱਜ ਕਾਬਜ਼ ਹੋ ਗਏ। ਇਹਦੇ ਬਾਰੇ ਕੀ ਕਹਿਣਾ ਜੀ?
ਵੇਖੋ ਜੀ, ਬਹੁਤ ਵਧੀਆ ਤੁਹਾਡਾ ਸਵਾਲ ਆ। ਜਦੋਂ ਕਿ ਗੁਰੂ ਦਸਵੇਂ ਪਾਤਸ਼ਾਹ ਛੋਟੀ ਉਮਰ ਵਿੱਚ ਸੀ ਤੇ ਉਸ ਦੇ ਬਾਪ ਨੇ ਕੁਰਬਾਨੀ ਦਿੱਤੀ ਸੀ ਹਿੰਦੂਆਂ ਦੀ ਖਾਤਰ। ਜੇਕਰ ਉਹ ਦਿੱਲੀ ਵਿੱਚ ਸੀਸ ਨਾ ਦਿੰਦੇ ਤੇ ਨਾ ਸਿੱਖ ਦੀ ਪੱਗ ਰਹਿਣੀ ਸੀ ਤੇ ਨਾ ਹਿੰਦੂ ਦੀ ਮੁੱਛ ਰਹਿਣੀ ਸੀ। ਉਦੋਂ ਸੀਸ ਕੌਣ ਲਿਆਇਆ ਸੀ ਚੁੱਕ ਕੇ? ਬਾਬਾ ਜੀਵਨ ਸਿੰਘ ਲਿਆਇਆ ਸੀ, ਭਾਈ ਜੈਤਾ ਜੀ ਲਿਆਇਆ ਸੀ। ਜੇਕਰ ਉਹ ਸੀਸ ਨਾ ਲਿਆਉਂਦਾ ਤੇ ਗੁਰੂ ਦਸਵੇਂ ਪਾਤਸ਼ਾਹ ਉਹਨੂੰ ਗਲ ਨਾਲ ਲਾਉਂਦਾ? ਸਾਨੂੰ ਤੇ ਉਹਨਾਂ ਗਲ ਨਾਲ ਲਾਇਆ, ਅੰਗਰੇਟਾ ਗੁਰੂ ਕਾ ਬੇਟਾ। ਇਹ ਕੀ ਚੀਜ਼ ਹੈ ਜਿਹੜੇ ਸਾਡੇ ਨਾਲ ਵਿਤਕਰੇ ਪਾਉਣ ਡਏ ਆ? ਇਹਨਾਂ ਨੂੰ ਕਾਲਾ ਜ਼ਿਆਦਾ ਸੋਹਣਾ ਲੱਗਾ। ਜਿੱਦਣ ਮਤਲਬ ਸਰਦਾਰ ਬੂਟਾ ਸਿੰਘ ਗ੍ਰਹਿ ਮੰਤਰੀ ਸਾਹਿਬ ਨੇ ਜਿੱਦਣ ਥੱਲਿਓਂ ਉੱਠ ਕੇ ਪਾਰਟੀ ਦੀ ਮਿਹਨਤ ਕਰਕੇ ਪਾਰਟੀ ਨੂੰ ਉੱਪਰ ਤੀਕਰ ਲਿਗਿਆ, ਪਾਰਟੀ ਨੂੰ ਇਹਨਾਂ ਅਹਿਸਾਨ ਨਹੀਂ ਕੀਤਾ, ਉਹਨੇ ਰੋਹਬ ਨਾਲ ਲਿਆ ਆ, ਸਭ ਕੁਝ ਆਪਦੀ ਮਿਹਨਤ ਦਾ ਫਲ ਲਿਆ ਆ। ਇਹਨਾਂ ਕਾਂਗਰਸ ਨੇ ਕੋਈ ਨਹੀਂ ਦਿੱਤਾ ਉਹਨੂੰ।
ਸਰ ਜੀ, ਤੁਸੀਂ ਬਹੁਤ ਵਧੀਆ ਕਿਹਾ ਜੀ, ਸਾਨੂੰ ਰੁਤਬਾ ਦਿੱਤਾ ਇੱਕ ਗੁਰੂ ਸਾਹਿਬ ਜੀ ਨੇ ਵੀ ਇੱਕ ਬੱਚੇ ਦਾ ਰੁਤਬਾ ਦਿੱਤਾ ਵਾ ਵੀ ਛਾਤੀ ਨੂੰ ਲਾ ਕੇ ਵੀ ਗੁਰੂ ਸਾਹਿਬ ਵੀ ਮੇਰੇ ਜਿੱਦਾਂ ਗੁਰੂ ਜੀ, ਮੈਂ ਬੇਟਾ ਗੁਰੂ ਦਾ, ਇਸ ਤਰ੍ਹਾਂ ਤੁਸੀਂ ਬੇਟੇ ਗੁਰੂ ਦੇ। ਤਾਂ ਜਦੋਂ ਆਪਾਂ ਘਰ 'ਚ ਕੋਈ ਇਸ ਤਰ੍ਹਾਂ ਹੋ ਜਾਂਦੀ ਆ ਤੇ ਉਹਦੇ ਉੱਤਰਾਧਿਕਾਰੀ ਆਪਾਂ ਘਰ 'ਚੋਂ ਮੁਖੀ ਬਣਾਉਣਾ, ਉਹ ਤਾਂ ਦਸਤਾਰਬੰਦੀ ਕੀਤੀ ਜਾਂਦੀ। ਇਸ ਤਰ੍ਹਾਂ ਸਾਡੇ ਕੌਮ ਦੇ ਵਿੱਚ, ਸਾਡੇ ਸਮਾਜ 'ਚ ਸਾਡੇ ਬਹੁਤ ਮਹਾਨ ਸ਼ਖਸੀਅਤ ਜਿਹੜੇ ਮਜ਼੍ਹਬੀ ਸਿੱਖ ਕੌਮ ਦੇ ਵਿੱਚ ਸਾਡੇ ਮਾਣਯੋਗ ਬਾਬਾ ਸੰਤ ਸਿੰਘ ਜੀ ਦੇ ਕਲਗੀ ਤੋੜਾ ਇਹ ਕਰਕੇ ਸਜਾਇਆ ਵੀ ਅੱਜ ਤੋਂ ਰਹਿਬਰ ਤੁਸੀਂ ਆ ਮਜ਼੍ਹਬੀ ਸਿੱਖ ਕੌਮ ਦੇ, ਪਰ ਇਹਨਾਂ ਨੇ ਕਿਉਂ ਵਾਸਤੇ ਉਹਨੂੰ ਕਿਉਂ ਨਹੀਂ ਮੰਨਦੇ ਵੀ ਇਹ ਰਹਿਬਰ ਨੇ ਸਾਡੇ ਕੌਮ ਦੇ?
ਬਾਬਾ ਜੀ, ਵੇਖੋ, ਅੱਜ ਸਾਨੂੰ ਹਰੀ ਸਿੰਘ ਨਲੂਏ ਦੇ ਮਗਰੋਂ, ਆਪਣਾ ਮਹਾਰਾਜਾ ਰਣਜੀਤ ਸਿੰਘ ਦੇ ਮਗਰੋਂ, ਅਕਾਲੀ ਫੂਲਾ ਸਿੰਘ ਦੇ ਮਗਰੋਂ ਸਾਨੂੰ ਕੌਮ ਨੂੰ ਪਹਿਲਾ ਜਰਨੈਲ ਮਿਲਿਆ ਬਾਬਾ ਮੇਜਰ ਸਿੰਘ ਸੋਢੀ ਸਾਹਿਬ, ਜੋ ਦਸ਼ਮੇਸ਼ ਤਰਨਾ ਦਲ ਦੇ ਨੇ, ਜਿਹੜੇ ਕਿ ਅੱਜ ਹਰੇਕ ਥਾਂ ਤੇ ਆਵਾਜ਼ ਉਠਾਉਣ ਡਏ ਆ। ਹੁਣ ਵੇਖੋ, ਰਾਜੇ ਨੇ ਤੇ ਜਿਹੜੀ ਕਰਤੂਤ ਕੀਤੀ ਕੀਤੀ, ਇਹਨਾਂ ਨੇ ਬਾਜਵਾ ਸਾਹਿਬ ਤੇ ਸਾਡੇ ਖੁਦ ਸਮਾਜ ਦੇ ਜੋ ਜਿਨ੍ਹਾਂ ਦੇ ਪਿਤਾ ਜੀ ਵੀ ਮੰਤਰੀ ਰਹਿ ਚੁੱਕੇ ਆ ਤੇ ਆਪ ਵੀ ਵਿਧਾਇਕ ਰਹਿ ਚੁੱਕੇ ਆ, ਤੇ ਉਹ ਵੀ ਖੁਦ ਨਾਲ ਨੇ। ਬਾਬਾ ਜੀਵਨ ਸਿੰਘ ਦੀ ਫੋਟੋ ਲਾ ਕੇ ਅਗਲੇ ਪਾਸੇ ਸਾਹਮਣੇ ਰਾਜੀਵ ਗਾਂਧੀ ਦੀ ਨੰਗੇ ਸਿਰ ਫੋਟੋ ਲਾਈ ਆ, ਉਤਲੇ ਪਾਸੇ ਵੀ ਫੋਟੋਆਂ ਲਾਈਆਂ ਲੀਡਰਾਂ ਦੀਆਂ, ਅਗਲੇ ਪਾਸੇ ਫੇਰ ਨੰਗੇ ਸਿਰ ਬੈਠੇ ਆ, ਉੱਤੇ ਜੋੜੇ ਲੈ ਕੇ ਬੈਠੇ ਆ। ਇਹਨਾਂ ਦੀ ਕੀ ਕਰਤੂਤ ਆ? ਪਰ ਸਿਆਣਿਆਂ ਦੀ ਕਹਾਵਤ ਆ, ਰੱਬ ਮੱਤ ਨਹੀਂ ਮਾਰਦਾ, ਲੱਤ ਮਾਰਦਾ। ਇਹਨਾਂ ਦੀ ਹੁਣ ਲੱਤ ਵੱਜ ਚੁੱਕੀ ਆ। ਹੁਣ 2027 ਦੇ ਵਿੱਚ ਬਿਲਕੁਲ ਇਹਨਾਂ ਦਾ ਫੱਟੀ ਜਿਹੜੀ ਪੋਚੀ ਗਈ ਆ, ਜਿਸ ਤਰ੍ਹਾਂ ਅਕਾਲੀਆਂ ਦੀ ਫੱਟੀ ਪੋਚੀ ਆ, ਉਸੇ ਤਰ੍ਹਾਂ ਕਾਂਗਰਸ ਦੀ ਫੱਟੀ ਪੋਚੀ ਗਈ ਆ। ਹੁਣ ਸਾਡਾ ਰਾਜ ਆਉਣ ਵਾਲਾ ਆ। ਮੈਂ ਆਪਣੇ ਭਾਈਚਾਰੇ ਨੂੰ, ਮਜ਼੍ਹਬੀ ਸਿੱਖਾਂ ਨੂੰ, ਵਾਲਮੀਕੀਆਂ ਨੂੰ, ਚਮਿਆਰ ਭਾਈਚਾਰੇ ਨੂੰ, ਰਾਮਗੜ੍ਹੀਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਤੁਹਾਡੇ ਚੈਨਲ ਮਾਹੀਂ ਵੀ ਜਿੰਨੇ ਵੀ ਹੈਗੇ ਆ ਕਾਮਯਾਬ ਹੋਵੋ। 2027 ਦੇ ਵਿੱਚ ਇਹੋ ਜਿਹੇ ਜਿਹੜੇ ਗਰਕੇ ਹੋਏ ਲੀਡਰ ਨੇ, ਸਾਡੀ ਸ਼ਾਨ ਦੇ ਖਿਲਾਫ ਬੋਲਦੇ ਆ, ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ।
ਇੱਕ ਚੇਅਰਮੈਨ ਜੀ, ਚਲੋ ਤੁਸੀਂ ਬਹੁਤ ਵਧੀਆ ਇੱਕ ਹੁਣੇ ਕਿਹਾ, ਇੱਕ ਜਵਾਬ ਦਿੱਤਾ ਵੀ ਸਾਨੂੰ ਸਾਡਾ ਰਾਜ ਆਉਣ ਲੱਗਾ। ਰਾਜ ਭਾਗ ਤਾਂ ਮਿਲਦੇ ਆ ਕਿ ਅਗਰ ਆਪਾਂ ਯੂਨਿਟ ਬਣਾਈਏ ਵੀ ਸਾਡੀ ਜਿਹੜੀ ਆ ਐਸਸੀ ਜਾਂ ਬੀਸੀ ਦੇ ਵਿੱਚੋਂ ਆਪਾਂ ਉਹਨਾਂ 900 ਕਰੀਏ ਟਿਕਟਾਂ ਜਿਹੜੇ ਅੱਗੇ ਲੈ ਕੇ ਸਾਡੀ ਅਗਵਾਈ ਕਰ ਸਕੇ ਸਮਾਜ ਬਾਰੇ, ਇਹਦੇ ਬਾਰੇ ਕੀ ਕਹਿਣਾ ਜੀ?
ਬਿਲਕੁਲ ਠੀਕ ਹੈ ਜੀ। ਵੇਖੋ ਤੁਸੀਂ, ਅਸੀਂ ਅੱਡੋ ਅੱਡ ਵਾਕਿਆ ਜਥੇਬੰਦੀਆਂ, ਤੁਹਾਡੀ ਬਿਲਕੁਲ ਗੱਲ ਸਹੀ ਆ, ਬਣਾਈਆਂ, ਪਰ ਜਿਸ ਤਰ੍ਹਾਂ ਉਹ ਆਂਹਦੇ ਆ ਨਾ, ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ, ਅਸੀਂ ਬਿਲਕੁਲ ਇੱਕ ਆ ਸਾਰਾ ਸਮਾਜ। ਜੇ ਇੱਕ ਆ ਤੇ ਰਾਜੇ ਦੀ ਆ ਤੁੱਕੀ ਮਿਲੀ ਆ ਨਾ, ਉਹ ਆਂਹਦੇ ਨਹੀਂ, ਆ ਗਿਆ ਜਸਬੀਰ ਸਿੰਘ ਗੜ੍ਹੀ, ਤੋੜ ਦਿੱਤੀ ਤੜੀ, ਤੋੜੀ ਤੜੀ ਕਿ ਨਹੀਂ, ਲਾਇਆ ਥੱਲੇ ਕਿ ਨਹੀਂ?
ਸਰ ਜੀ, ਆਪਾਂ ਆਪਣੇ ਸਮਾਜ ਨੂੰ ਟਿਕਟਾਂ ਦਈਏ ਤੇ ਆਪਣੇ ਸਮਾਜ 'ਚ ਇੱਕ ਬਣਾਈਏ ਨਾ ਪਾਰਟੀ, ਆਪਾਂ ਬਣਾਈ ਜਾਵੇ, ਆਪਾਂ ਜਿਹੜਾ ਸਿਰਜਣਾ ਕੀਤੀ ਜਾਵੇ ਪਾਰਟੀ, ਜਿਹੜਾ ਆਪਣੇ ਸਮਾਜ ਨੂੰ ਟਿਕਟਾਂ ਦਿੱਤੀਆਂ ਜਾਣ।
27 ਦੇ ਵਿੱਚ ਵੇਖੋ ਕੀ ਹੋਣ ਡਿਆ। 27 ਦੇ ਵਿੱਚ ਇਹੋ ਕੁਛ ਹੀ ਹੋਣਾ, ਹੋਰ ਕੀ ਹੋਣਾ ਆ? ਸਾਡੇ ਜਿੰਨੇ ਸਿਰਕੱਢ ਭਰਾ ਨੇ, ਐਸਸੀ ਪਰਿਵਾਰ ਸਾਰੇ ਮੰਨ ਲਾ ਆਉਣਗੇ ਮੈਦਾਨ ਵਿੱਚ।
ਸਰਦਾਰ ਸਾਹਿਬ, 34% ਸਾਡੀ ਆਬਾਦੀ ਆ ਸ਼ਡਿਊਲ ਕਾਸਟਾਂ ਦੀ। ਜੇਕਰ ਇਹ ਸ਼ਡਿਊਲ ਕਾਸਟ ਮਹਿਰੇ ਸਿੰਘਾਂ, ਨਾਈ ਸਿੰਘਾਂ ਨੂੰ, ਘੁਮਿਆਰ ਸਿੰਘਾਂ ਨੂੰ, ਹੋਰ ਬਰਾਦਰੀ ਬੀਸੀ ਨੂੰ ਨਾਲ ਲੈ ਕੇ ਤੁਰਦੇ, ਇਹ ਆਉਣ ਵਾਲੇ ਮੁੱਖ ਮੰਤਰੀ ਹੋਣ, ਨਾ ਕਿ ਸਾਨੂੰ ਇਹਨਾਂ ਦੀ ਜਿਹੜੀ ਜਨਰਲ ਕੈਟੇਗਰੀ ਆਪਣੇ ਆਪਣੇ ਹੰਕਾਰੀ ਲੋਕਾਂ ਦੀ ਲੋੜ ਨਾ ਪਵੇ।
ਵੇਖੋ ਜੀ, ਸਾਡਾ ਜੋ ਕਿੰਨਾ ਪਰਿਵਾਰ ਆ, ਜੇਕਰ ਅਸੀਂ ਇੱਕ ਝੰਡੇ ਥੱਲੇ ਆ ਜਾਂਦੇ ਆ, ਆਉਣ ਵਾਲੀ 27 ਦੇ ਵਿੱਚ ਸਾਰੇ ਜਾਣੇ ਮਨ ਬਣਾ ਕੇ, ਜਿਸ ਤਰ੍ਹਾਂ ਹੁਣ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਹੀ ਕਮੇਟੀਆਂ ਬਣਾ ਕੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਪਣੀਆਂ ਕਾਮਯਾਬੀਆਂ ਕਰਨ ਡਏ ਆ। ਅਗਾਂਹ ਜਿਹੜੀ ਵੀ ਪਾਰਟੀ ਸਾਨੂੰ ਸਹਿਯੋਗ ਦਊਗੀ, ਅਸੀਂ ਉਹਦੇ ਨਾਲ ਸਹਿਯੋਗ ਕਰਾਂਗੇ। ਅਸੀਂ ਸਾਰੇ ਹੀ ਭਰਾ ਆਪਣੋ ਆਪਣੇ ਜਿੱਥੇ ਜਿੱਥੇ ਵੀ ਮਤਲਬ ਵਿਧਾਨ ਸਭਾ ਹਲਕਾ ਹੋਣਗੇ, ਉੱਥੇ ਇਲੈਕਸ਼ਨ ਲੜਾਵਾਂਗੇ।
ਇੰਨੀ ਆਬਾਦੀ ਹੋਣ ਦੇ ਬਾਅਦ ਅਸੀਂ ਕਦੀ ਕੈਪਟਨ ਨੂੰ ਮੰਨ ਲੈਂਦੇ ਮੁੱਖ ਮੰਤਰੀ, ਕਦੀ ਬਾਦਲ ਨੂੰ ਮੰਨ ਲੈਂਦੇ, ਕਦੀ ਅਸੀਂ ਭਗਵੰਤ ਸਿੰਘ ਮਾਨ ਨੂੰ ਮੰਨਦੇ ਹੈ ਤੇ ਆਪਣੀ ਅੱਪਰ ਕਾਸਟ ਦੇ ਨਾ ਅਸੀਂ ਆਪਣਾ ਕਿਉਂ ਨਹੀਂ ਮੁੱਖ ਮੰਤਰੀ ਬਣਾਉਂਦੇ?
ਸਰਦਾਰ ਜੀ, ਸਾਡੇ ਵੱਡਿਆਂ ਨੇ ਮਾਰਿਆ, ਕਦੀ ਪੰਥ ਦੇ ਆ ਗਏ, ਕਦੀ ਫਲਾਣੇ ਦੇ ਆ ਗਏ, ਤੇ ਸਾਡੇ ਵੱਡਿਆਂ ਨੇ ਮਾਰਿਆ, ਪਰ ਹੁਣ ਵਾਲੀ ਜਿਹੜੀ ਪੀੜ੍ਹੀ ਆ, ਉਹ ਨਹੀਂ ਕਿਸੇ ਦੇ ਮਰਦੀ। ਠੀਕ ਆ, ਅਸੀਂ ਵੇਖ ਚੁੱਕੇ ਆ, ਸਾਡੀਆਂ ਹੀ ਵੋਟਾਂ, ਸਾਡੀਆਂ ਵੋਟਾਂ ਦੇ ਰਾਜ ਕਰਕੇ ਸਾਨੂੰ ਛਿੱਤਰ ਮਾਰਦੇ ਆ।
ਅਸੀਂ ਛਿੱਤਰ ਮਾਰਨ ਵਾਲੇ ਕਿਉਂ ਨਹੀਂ ਬਣਦੇ?
ਅਸੀਂ ਛਿੱਤਰ ਮਾਰਨ ਵਾਲਿਆਂ ਦੇ ਹੁਣ ਛਿੱਤਰ ਇਹਨਾਂ ਦੇ ਵੱਜਣਗੇ।
ਨਹੀਂ, ਛਿੱਤਰ ਮਾਰਨ ਵਾਲੇ ਕਿਉਂ ਨਹੀਂ ਬਣਦੇ?
ਨਹੀਂ ਬਣਦੇ ਉਹ।
ਨਹੀਂ, ਆਪਾਂ ਮਾਰਨ ਵਾਲੇ ਕਿਉਂ ਨਹੀਂ ਬਣਦੇ?
ਉਹ ਧੋਖੇਬਾਜ਼ ਆ।
ਨਹੀਂ, ਆਪਾਂ ਛਿੱਤਰ ਮਾਰਨ ਵਾਲੇ ਕਿਉਂ ਨਹੀਂ ਬਣਦੇ?
ਆਪਾਂ ਬੜੀ ਆਪਣੇ ਆਪਣੇ ਕੋਲ ਲਈਏ।
ਸਾਡੇ ਵਿੱਚ ਜਿਹੜੇ ਲੀਡਰ ਆ, ਸਾਡੇ ਵਿੱਚ ਜਿਸ ਤਰ੍ਹਾਂ ਲੀਡਰ ਆ ਸਰਦਾਰ ਚਰਨਜੀਤ ਚੰਨੀ ਆ, ਡੈਣੀ ਸਾਹਿਬ ਆ, ਡੈਣੀ ਸਾਹਿਬ ਦਾ ਕੱਲ੍ਹ ਫੰਕਸ਼ਨ ਹੋਇਆ, ਉੱਥੇ ਗੋਲ ਮਟੋਲ ਗੱਲ ਕਰਨ ਡਿਆ ਵੀ ਮਤਲਬ ਨਹੀਂ ਜੀ, ਉਹ ਤੋਂ ਮੂੰਹੋਂ ਨਿਕਲ ਗਈ ਜੀ, ਉਹਨੇ ਮਾਫੀ ਮੰਗ ਲਈ ਜੀ, ਉਹਨੇ ਉਹ ਕਰ ਲਿਆ। ਉਹਨੇ ਕਿਹੜੀ ਗੱਲੋਂ ਮਾਫੀ ਮੰਗੀ? ਜੇ ਉਹਨੇ ਗਲਤੀ ਕੀਤੀ ਤੇ ਮਾਫੀ ਮੰਗੀ ਆ। ਕੱਲ੍ਹ ਨੂੰ ਬੰਦਾ ਮਾਰ ਕੇ ਮੈਂ ਉਹ ਬੰਦਾ ਮਾਰ ਦਿੰਦਾ ਤੇ ਮੈਂ ਮਾਫੀ ਮੰਗ ਲੂੰ, ਮੈਨੂੰ ਮਾਫ ਕਰ ਦੇਣਗੇ? ਇਹਨੂੰ ਕਦੀ ਨਹੀਂ ਮਾਫ ਕੀਤਾ ਜਾਊਗਾ। ਇਹਨੂੰ ਇਸੇ ਗੱਲ ਤੇ ਭਲਾ ਡੈਣੀ ਸਾਹਿਬ ਕਹੀ ਜਾਵੇ ਤੇ ਭਲਾ ਚੰਨੀ ਸਾਹਿਬ ਕਹੀ ਜਾਵੇ, ਇਸ ਨੂੰ ਸਜ਼ਾ ਦਵਾਵਾਂਗੇ ਤੇ ਦਵਾ ਕੇ ਰਵਾਂਗੇ।
ਜੇ ਸਰਕਾਰ ਹੁਣ ਕੋਈ ਜਾਂ ਐਸਸੀ ਕਮਿਸ਼ਨ ਕੋਈ ਐਕਸ਼ਨ ਨਹੀਂ ਕਰਦਾ ਤੇ ਤੁਸੀਂ ਆਉਣ ਵਾਲੀ ਸਮੇਂ 'ਚ ਕੀ ਐਕਸ਼ਨ ਕਰੋਗੇ?
ਵੇਖੋ ਜੀ, ਅਸੀਂ ਇਹਦਾ ਜੀਣਾ ਹਰਾਮ ਕਰ ਦੇਣਾ ਆ।
ਨਹੀਂ, ਅਦਾਲਤੀ ਕਾਰਵਾਈ ਕਰੋਗੇ ਜਾਂ ਕੋਈ ਰੋਡ ਸੜਕ ਕਰੋਗੇ ਜਾਂ ਕੀ ਆਪਣੇ ਹੱਕਾਂ ਲਈ, ਆਪਣੀ ਮਾਨ ਸਨਮਾਨ ਲਈ ਕੀ ਐਕਸ਼ਨ ਲਓਗੇ?
ਅਸੀਂ ਵੇਖੋ ਜੀ, ਜੋ ਸਰਦਾਰ ਬੂਟਾ ਸਿੰਘ ਗ੍ਰਹਿ ਮੰਤਰੀ ਦੀ ਦੇਣ ਆ, ਬਹੁਤ ਵੱਡੀ ਸਾਨੂੰ ਦੇਣ ਆ ਸਾਡੇ ਸਮਾਜ ਨੂੰ। ਅਸੀਂ ਜੋ ਡਾਕਟਰ ਭੀਮ ਰਾਓ ਦੇ ਅੰਬੇਦਕਰ ਦੇ ਬੱਚੇ ਆ, ਅਸੀਂ ਕਦੀ ਨਹੀਂ ਇਹਨੂੰ ਬਖਸ਼ਾਂਗੇ। ਇਹਨੂੰ ਸਜ਼ਾ ਵੀ ਕਰਾਵਾਂਗੇ, ਇਹਨੂੰ ਪਾਰਟੀ ਵਿੱਚੋਂ ਵੀ ਕਢਾਵਾਂਗੇ, ਇਹਨੂੰ ਸੜਕਾਂ ਤੇ ਵੀ ਤੁਰਨ ਨਹੀਂ ਦੇਵਾਂਗੇ, ਸੜਕਾਂ ਵੀ ਜਾਮ ਕਰਾਂਗੇ।
ਇੱਕ ਸਿਰਫ ਸਰਦਾਰ ਬੂਟਾ ਸਿੰਘ ਦਾ ਮਾਨ ਸਨਮਾਨ ਠੇਸ ਪਹੁੰਚੀ ਕਿ ਸਾਰੇ ਸਮਾਜ ਨੂੰ ਪਹੁੰਚੀ ਹੈ?
ਨਹੀਂ, ਸਾਰੇ ਸਮਾਜ ਦਾ ਜੀ, ਸਾਰੇ ਸਮਾਜ ਦਾ।
ਤੁਸੀਂ ਦੇਖਿਆ ਸਾਡੇ ਨਾਲ ਸਰਦਾਰ ਲੱਖਾ ਸਿੰਘ ਜੀ ਚੇਅਰਮੈਨ ਔਰ ਉਹਨਾਂ ਨੇ ਸਰਦਾਰ ਬਲਬੀਰ ਸਿੰਘ ਜੀ, ਸਾਡੇ ਮਾਣਯੋਗ ਸਾਡੇ ਬਾਬਾ ਜੀ ਬੈਠੇ ਨੇ, ਹੋਰ ਬੈਠੇ ਸਾਡੇ ਬਹੁਤ ਬੁੱਧੀਜੀਵੀ ਔਰ ਸਾਡੇ ਸਮਾਜ ਦੇ ਵਿੱਚ ਹੀਰੇ ਨੇ। ਉਹਨਾਂ ਨੇ ਗੱਲ ਕੀਤੀ ਕਿ ਅਗਰ ਜੋ ਠੇਸ ਪਹੁੰਚੀ ਸਾਰੇ ਸਮਾਜ ਨੂੰ, ਅਗਰ ਇਹਦੇ ਬਾਰੇ ਸਾਨੂੰ ਇਨਸਾਫ ਜਾਂ ਹੱਕ ਰਸੀ ਨਾ ਹੋਈ, ਅਸੀਂ ਸੜਕਾਂ ਜਾਮ ਕਰਕੇ ਰੋਸ ਮੁਜ਼ਾਹਰੇ ਵੀ ਕੀਤੇ ਜਾਣਗੇ ਔਰ ਨਿਆਂਪਾਲਿਕਾ 'ਚ ਆਪਣੀ ਹੱਕ ਰਸੀ ਲਈ ਹਰ ਪਹਿਲੂ ਤੇ ਆਪਾਂ ਇਹ ਲੜਾਈ ਲੜਾਂਗੇ ਇਹਨਾਂ ਨਾਲ। ਔਰ ਜਿਹੜੇ ਪਹਿਲੇ ਸਾਡੇ ਪਿਛੋਕੜ ਸੀ, ਅਸੀਂ ਉਹ ਚੀਜ਼ ਨੂੰ ਲੈ ਕੇ ਜੋ ਸਾਡੇ ਇੱਥੋਂ ਦੇ ਆਦਿਵਾਸੀ ਸੀ, ਭੀਲ ਸੀ, ਅਸੀਂ ਉਹ ਇੱਕ ਯੂਨਿਟ ਇੱਕ ਉਹ ਬਣਾਵਾਂਗੇ। ਅਸੀਂ ਸਾਰੇ ਹੀ ਆਪਣਾ ਜੋ ਪਲੇਟਫਾਰਮ ਇੱਕ ਤੇ ਲਿਆ ਕੇ ਸਾਰੇ ਹੀ ਜਿੰਨੇ ਹੈਗੇ ਆ ਸਾਡੇ ਵੱਖ-ਵੱਖ ਜਿੱਥੇ ਸਾਡੇ ਜਥੇਬੰਦੀ ਕੰਮ ਕਰ ਰਹੀਆਂ, ਉਹਨਾਂ ਦੇ ਇੱਕ ਫਰੰਟ ਇੱਕ ਸਾਂਝਾ ਬਣਾ ਕੇ ਅਸੀਂ ਆਪਣੀ ਹਕੂਮਤ ਆਪ ਲੈ ਕੇ ਅਸੀਂ ਸਮਾਜ ਦੀ ਨਵੀਂ ਸਿਰਜਣਾ ਕੀਤੀ ਜਾਵੇਗੀ, ਜਿਹਦੀ ਵਿਸ਼ੇਸ਼ ਦਲਬੀਰ ਸਿੰਘ ਦੀ।